ਕੀ ਤੁਸੀਂ ਜਾਣਦੇ ਹੋ ਕਿ ਇਸ ਧਰਤੀ 'ਤੇ ਇੱਕ ਅਜਿਹਾ ਸਥਾਨ ਵੀ ਮੌਜੂਦ ਆ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ 18 ਸਾਲ ਬਿਤਾਏ ਸੀ? ਇਹ ਸਥਾਨ ਆ ਜੀ ਕਰਤਾਰਪੁਰ ਸਾਹਿਬ, ਜੋ ਅੱਜ ਪਾਕਿਸਤਾਨ ਵਿੱਚ ਸਥਿਤ ਆ। ਠੀਕ ਹੈ। ਇੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਖੇਤੀਬਾੜੀ ਕਰਕੇ ਅਤੇ ਸੰਗਤਾਂ ਦੇ ਵਿੱਚ ਕੀਰਤਨ ਰਾਹੀਂ ਆਪਣੇ ਉਪਦੇਸ਼ਾਂ ਨੂੰ ਸਾਂਝਾ ਕੀਤਾ ਅਤੇ ਨਾਲ ਹੀ ਇਹਨਾਂ ਨੇ ਨਾਮ ਜਪੋ ਅਤੇ ਵੰਡ ਛਕੋ ਦਾ ਸੰਦੇਸ਼ ਵੀ ਇਸੇ ਧਰਤੀ ਤੋਂ ਸੰਗਤਾਂ ਨੂੰ ਦਿੱਤਾ। ਜੇਕਰ ਆਪਾਂ ਇਸ ਧਰਤੀ ਦੀ ਗੱਲ ਕਰੀਏ ਤਾਂ ਇੱਥੇ ਆਉਣ ਵਾਲੀਆਂ ਸੰਗਤਾਂ ਨੂੰ ਅੱਜ ਵੀ ਇੱਕ ਅਲੌਕਿਕ ਸਕੂਨ ਮਹਿਸੂਸ ਹੁੰਦਾ ਆ। ਠੀਕ ਹੈ। ਇਸ ਧਰਤੀ ਨੂੰ ਆਪਾਂ ਸਾਰੇ ਕਰਤਾਰਪੁਰ ਸਾਹਿਬ ਦੇ ਨਾਮ ਨਾਲ ਜਾਣਦੇ ਹਾਂ। ਕਰਤਾਰਪੁਰ ਸਾਹਿਬ ਰਾਵੀ ਦਰਿਆ ਦੇ ਕੰਢੇ ਵਸਿਆ ਉਹ ਪਵਿੱਤਰ ਸਥਾਨ ਆ ਜਿੱਥੇ ਜਿਹੜਾ ਸਾਰੀਆਂ ਸੰਗਤਾਂ ਲਈ ਸਤਿਕਾਰਯੋਗ ਆ ਅਤੇ ਸ਼ਰਧਾ ਦਾ ਕੇਂਦਰ ਆ। 2019 ਦੇ ਵਿੱਚ ਭਾਰਤ ਅਤੇ ਪਾਕਿਸਤਾਨ ਸਰਕਾਰ ਨੇ ਮਿਲ ਕੇ ਇਹ ਸੰਗਤਾਂ ਲਈ ਇੱਥੋਂ ਇੱਕ ਕੋਰੀਡੋਰ ਦਾ ਨਿਰਮਾਣ ਕਰਵਾਇਆ ਡੇਰਾ ਬਾਬਾ ਨਾਨਕ ਤੋਂ, ਜਿਹੜਾ ਕਿ ਕਰਤਾਰਪੁਰ ਸਾਹਿਬ ਤੱਕ ਜਾਂਦਾ ਹੈ। ਠੀਕ ਹੈ। ਸਮੇਂ ਸਮੇਂ ਸਾਲ ਵਿੱਚ ਸਮੇਂ ਸਮੇਂ 'ਤੇ ਇੱਥੋਂ ਸੰਗਤਾਂ ਨੂੰ ਇੱਕ ਜੱਥੇ ਦੇ ਰਾਹੀਂ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਵੀ ਭੇਜਿਆ ਜਾਂਦਾ ਹੈ। ਠੀਕ ਹੈ। ਉਹ ਜਿੱਦਾਂ ਖਾਸ ਨੇ, ਜੇਕਰ ਆਪਾਂ ਇਹਨਾਂ ਖਾਸ ਮੌਕਿਆਂ ਦੀ ਗੱਲ ਕਰੀਏ ਤਾਂ ਇਹ ਖਾਸ ਮੌਕੇ ਹੁੰਦੇ ਆ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਅਤੇ ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਵਾਲੇ ਦਿਨ ਦੋਨੇ ਦੇਸ਼ਾਂ ਦੀਆਂ ਸਰਕਾਰਾਂ ਮਿਲ ਕੇ ਸੰਗਤਾਂ ਲਈ ਇਹ ਵਿਵਸਥਾ ਕਰਦੀਆਂ ਹਨ ਤਾਂ ਕਿ ਸੰਗਤਾਂ ਆਪਣੇ ਇਤਿਹਾਸਿਕ ਗੁਰਦੁਆਰਿਆਂ ਦੇ ਦਰਸ਼ਨ ਕਰ ਸਕਣ। ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ। ਜੇਕਰ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਵੱਲ ਨਜ਼ਰ ਮਾਰੀਏ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਇਹ ਪਾਕਿਸਤਾਨ ਵਿੱਚ ਬਣਿਆ ਉਹ ਸਥਾਨ ਆ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸੰਸਕਾਰ ਕੀਤਾ ਗਿਆ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ 1539 ਈਸਵੀ ਵਿੱਚ ਸੰਗਤਾਂ ਨੂੰ ਉਪਦੇਸ਼ ਦਿੰਦੇ ਹੋਏ ਇਹ ਕਰਤਾਰਪੁਰ ਸਾਹਿਬ ਦੇ ਸਥਾਨ 'ਤੇ ਜੋਤੀ ਜੋਤ ਸਮਾ ਗਏ ਸੀ।
ਅਤੇ ਇਸ ਸਥਾਨ 'ਤੇ ਬਾਅਦ ਵਿੱਚ ਉਹਨਾਂ ਦਾ ਸੰਸਕਾਰ ਵੀ ਹੋਇਆ ਸੀ। ਜੇਕਰ ਇਸ ਦੇ ਪਿੱਛੇ ਦੀ ਵੀ ਆਪਾਂ ਕਥਾ ਨੂੰ ਦੇਖੀਏ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਹਿੰਦੂਆਂ ਅਤੇ ਮੁਸਲਮਾਨਾਂ ਦੇ ਸਾਂਝੇ ਗੁਰੂ ਮੰਨੇ ਜਾਂਦੇ ਆ ਅਤੇ ਉਹਨਾਂ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਫਿਰ ਉਸ ਸਥਾਨ 'ਤੇ ਦੋਵੇਂ ਭਾਈਚਾਰਿਆਂ ਵੱਲੋਂ ਆਪਣੀ ਆਪਣੇ ਰਸਮਾਂ ਰਿਵਾਜਾਂ ਅਨੁਸਾਰ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸੰਸਕਾਰ ਕੀਤਾ ਜਾਂਦਾ ਹੈ। ਉਸ ਸਥਾਨ 'ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਸਮਾਧ ਵੀ ਮੌਜੂਦ ਆ ਅਤੇ ਗੁਰਦੁਆਰਾ ਸਾਹਿਬ ਵੀ ਮੌਜੂਦ ਆ, ਜਿੱਥੇ ਗੁਰਬਾਣੀ ਦਾ ਪਾਠ ਹੁੰਦਾ। ਠੀਕ ਹੈ। ਇੱਥੋਂ ਵੀ ਆਪਾਂ ਨੂੰ ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਕਲੀਅਰ ਹੁੰਦਾ ਆ ਕਿ ਉਹ ਚਾਹੁੰਦੇ ਸੀ ਕਿ ਦੋਵੇਂ ਭਾਈਚਾਰੇ ਮਿਲ ਜੁਲ ਕੇ ਰਹਿਣ। ਠੀਕ ਹੈ। ਜੇ ਆਪਾਂ ਹੁਣ ਇਸ ਗੁਰਦੁਆਰੇ ਦੀ ਵਿਸ਼ੇਸ਼ਤਾ ਵੀ ਦੇਖੀਏ ਤਾਂ ਇੱਥੇ ਇੱਕ ਖੂਹ ਵੀ ਮੌਜੂਦ ਆ, ਜਿੱਥੇ ਸੰਗਤਾਂ ਜਲ ਛਕ ਕੇ ਆਪਣੇ ਦੁੱਖਾਂ ਨੂੰ ਦੂਰ ਕਰਦੀਆਂ ਆ। ਠੀਕ ਹੈ। ਉਹ ਖੂਹ ਅੱਜ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮੌਜੂਦਗੀ ਦਾ ਅਹਿਸਾਸ ਉੱਥੇ ਕਰਵਾਉਂਦਾ ਹੈ। ਹੁਣ ਵਿਸ਼ੇਸ਼ ਗੱਲ ਇਹ ਵੀ ਆ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਰੀਰ ਛੱਡਣ ਤੋਂ ਬਾਅਦ ਜਦੋਂ ਸੰਗਤਾਂ ਵੱਲੋਂ ਉਹਨਾਂ ਦੇ ਦਰਸ਼ਨ ਲਈ ਚਾਦਰ ਹਟਾਈ ਜਾਂਦੀ ਆ ਤਾਂ ਉੱਥੇ ਉਹਨਾਂ ਨੂੰ ਸਤਿਗੁਰ ਦਾ ਸਰੀਰ ਨਹੀਂ ਲੱਭਦਾ, ਉਹਨਾਂ ਨੂੰ ਸਿਰਫ ਇੱਕ ਫੁੱਲ, ਸਿਰਫ ਕੁਝ ਫੁੱਲ ਮਿਲਦੇ ਆ ਉੱਥੇ। ਠੀਕ ਹੈ। ਉਹਨਾਂ ਦਾ ਸਰੀਰ ਅਲੋਪ ਹੋ ਚੁੱਕਿਆ ਹੁੰਦਾ ਹੈ, ਠੀਕ, ਉੱਥੋਂ ਅਲੋਪ ਹੋ ਚੁੱਕਿਆ ਹੁੰਦਾ ਹੈ ਅਤੇ ਬਾਅਦ ਵਿੱਚ ਉਹਨਾਂ ਫੁੱਲਾਂ ਦਾ ਹੀ ਸੰਸਕਾਰ ਕੀਤਾ ਜਾਂਦਾ ਅਤੇ ਉਹਨਾਂ ਫੁੱਲਾਂ ਨੂੰ ਹੀ ਮੁਸਲਮਾਨ ਭਾਈਚਾਰੇ ਵੱਲੋਂ ਦਫਨ ਕੀਤਾ ਜਾਂਦਾ ਹੈ। ਠੀਕ ਹੈ। ਇਸ ਤਰ੍ਹਾਂ ਇਸ ਅਲੌਕਿਕ ਗੁਰਦੁਆਰੇ ਦੀ ਇਸ ਅਲੌਕਿਕ ਕਥਾ ਨੂੰ।
ਨੂੰ ਸੰਪੂਰਨ ਕਰਦੇ ਹੋਏ ਮੈਂ ਤੁਹਾਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮੇਰੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਇਹੋ ਜਿਹੇ ਧਾਰਮਿਕ ਅਤੇ ਇਤਿਹਾਸਿਕ ਸਟੋਰੀਆਂ ਨੂੰ ਜਾਣਨ ਲਈ। ਠੀਕ ਹੈ। ਜੇ ਮੇਰੇ ਕੋਲ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਿਓ, ਕਿਉਂਕਿ ਇਹ ਮੇਰੇ ਲਈ ਵੀ ਬਹੁਤ ਨਵਾਂ ਆ ਕਿ ਮੈਂ ਇਸ ਤਰ੍ਹਾਂ ਵੀਡੀਓ ਬਣਾ ਰਹੀ ਹਾਂ। ਅਤੇ I hope ਤੁਸੀਂ ਸਾਰੇ ਮੇਰੀ ਵੀਡੀਓਸ ਨੂੰ ਬਹੁਤ ਇੰਜੋਏ ਕਰ ਰਹੇ ਹੋਵੋਗੇ। ਧੰਨਵਾਦ।